ਹਾਂਜੀ,
ਉਹ ਉਹੀ ਲੜੀ ਜਾਂਦੇ ਆ, ਉਹਨੂੰ ਆਦਤ ਆ ਗਈ। ਉਹਦੇ
ਉਹਦੇ ਬੇਟੇ ਦਾ ਵੀ ਬੇਟੀ ਸੀ?
ਮੇਰੇ ਦੋ ਬੇਟੇ ਨੇ।
ਕੀ ਨਾਮ ਕੀ ਉਹਨਾਂ ਦਾ?
ਇੱਕ ਤਾਂ ਅਮਨ ਹੈ, ਉਹ ਇੱਕ ਲੱਗਾ ਹੋਇਆ ਕੰਪਿਊਟਰ ਤੇ ਦੂਜਾ ਬੇਟਾ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਪੰਜਾਬੀ ਵੀਰ ਭੈਣ ਭਰਾ ਐਡੀਲੇਡ ਵਿਖੇ ਰਹਿੰਦੇ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਜੋ ਹੜ੍ਹਾਂ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੈ, ਜਿਹਦੇ ਵਿੱਚ ਪਿੰਡਾਂ ਦੇ ਪਿੰਡ ਤਬਾਹ ਹੋ ਗਏ, ਬਹੁਤ ਜਾਨ ਮਾਲ ਦਾ ਨੁਕਸਾਨ ਹੋਇਆ। ਉਹਨਾਂ ਨੂੰ ਆਪਦੇ ਪੈਰਾਂ ਸਿਰ ਖੜ੍ਹੇ ਕਰਨ ਵਾਸਤੇ ਬਹੁਤ ਹੀ ਸੰਸਥਾਵਾਂ ਜੋ ਲੋਕ ਸਾਰੇ ਸੇਵਾ ਵਿੱਚ ਯੋਗਦਾਨ ਪਾ ਰਹੇ ਹੈ। ਇੱਥੇ ਐਡੀਲੇਡ ਵਿਖੇ ਰੋਲ ਮਾਫੀਆ ਵੱਲੋਂ, ਜੋ ਕਿ ਨਾਰਥ ਈਸਟ ਰੋਡ ਤੇ ਸਥਿਤ ਹੈ, ਗਾਜਾ ਪਾਰਕ ਦੇ ਨਜ਼ਦੀਕ ਹੈ, ਉਹਨਾਂ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਵਿੱਚ ਕਿ ਜੋ ਵੈਜ ਬਫੇ ਲਾਏ ਗਏ ਹੈ, ਜੋ ਕਿ ਵੈਜੀਟੇਰੀਅਨ ਸਾਰਾ ਖਾਣਾ, ਕਈ ਤਰ੍ਹਾਂ ਦੇ ਖਾਣੇ ਲਾਏ ਗਏ ਹੈ। ਉਹਦਾ ਕੋਈ ਪ੍ਰਾਈਸ ਨਹੀਂ ਰੱਖਿਆ ਗਿਆ ਤੇ ਜੋ ਵੀ ਕੋਈ ਇੱਥੇ ਆ ਕੇ ਖਾਣਾ ਖਾਣਾ ਚਾਹਵੇ, ਖਾ ਸਕਦਾ ਹੈ। ਖਾ ਕੇ ਜਿੰਨਾ ਮਰਜ਼ੀ ਯੋਗਦਾਨ ਪਾ ਸਕਦਾ ਹੈ ਹੜ੍ਹ ਪੀੜਤਾਂ ਵਾਸਤੇ। ਆਪਦੀ ਸਮਰੱਥਾ ਅਨੁਸਾਰ ਘੱਟ ਵੀ ਪਾ ਸਕਦਾ ਹੈ, ਜੋ ਮਰਜ਼ੀ ਵੱਧ ਵੀ ਪਾ ਸਕਦਾ ਹੈ ਤੇ ਕੋਈ ਬੰਦਸ਼ ਨਹੀਂ ਗੀ। ਤੇ ਸੋ ਸਾਰਿਆਂ ਨੂੰ, ਪੰਜਾਬੀ ਭੈਣਾਂ ਵੀਰਾਂ ਨੂੰ ਬੇਨਤੀ ਹੈ ਵੀ ਇਸ ਜੋ ਜੋ ਇਹਦੇ ਵਿੱਚ ਜੱਗ ਦੇ ਵਿੱਚ ਹਿੱਸਾ ਜ਼ਰੂਰ ਪਾਇਆ ਜਾਵੇ, ਯੋਗਦਾਨ ਜ਼ਰੂਰ ਪਾਇਆ ਜਾਵੇ ਤੇ ਨਾਲੇ ਆਪਦੇ ਪਰਿਵਾਰ ਨੂੰ, ਬੱਚਿਆਂ ਨੂੰ ਆਪਾਂ ਇੱਕ ਦਿਨ ਬਾਹਰ ਖਾਣਾ ਜਿਵੇਂ ਖਵਾ ਕੇ ਬੱਚੇ ਵੀ ਖੁਸ਼ ਰਹਿੰਦੇ ਆ। ਸਾਰਿਆਂ ਨੂੰ ਬਾਹਰ ਲਿਆ ਕੇ ਖਵਾਓ ਤੇ ਬਹੁਤ ਵਧੀਆ ਖਾਣਾ ਸਵਾਦੀ ਬਣੇ ਹੋਏ ਆ। ਤੁਹਾਨੂੰ ਫੋਟੋਆਂ ਵੀ ਵੀ ਪਾਉਣੇ ਆ, ਵੀਡੀਓ। ਤੇ ਧੰਨਵਾਦ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।